ਸਤਿ ਸ਼੍ਰੀ ਅਕਾਲ ਪੰਜਾਬੀ, ਤੁਹਾਡੇ ਕੋਲ ਘੈਂਟ ਜੀ ਵੀਡੀਓ ਲਈ ਜਿਵੇਂ ਤੁਸੀਂ ਆਪ ਲੋਕ ਤੁਸੀਂ ਵੀਡੀਓ ਦੇਖ ਲਓ, ਥੋੜਾ ਜਿਹਾ ਕਾਲਜਾ ਨਾ ਫਿੱਕੀ ਵੇ ਨਾ ਤੁਸੀਂ ਮੇਰੇ ਚੈਨਲ ਨੂੰ ਨਾ you unsubscribe ਕਰ ਦੇਵੇ, ਠੀਕ ਹੈ ਨਾ? ਕਰੋ ਚੈੱਕ ਵੀਡੀਓ, ਫਿਰ ਆਪਾਂ ਮਿਲਦੇ ਹਾਂ।
गाइस, हमने तो अपना किस डे मना लिया है। आप लोगों की वजह से हमारा फर्स्ट।
ਆਹ ਦੇਖ ਲਓ, ਇਸ ਉਮਰ 'ਚ ਸਾਨੂੰ ਚੁੱਤੜ ਨਹੀਂ ਧੋਣੇ ਦੇ। ਇਹ ਦੇਖੋ ਲੁੱਲੀ ਬਦਮਾਸ਼ ਕਰੀ ਜਾਂਦੇ ਕਿਸ ਡੇ। ਕਰੋ ਚੈੱਕ ਵੀਡੀਓ। ਕਿਸ ਡੇ ਤੋਂ ਟੱਪ ਗਿਆ, ਫਿਰ ਵੀ ਹਲੇ ਤੱਕ ਵੀਡੀਓ ਇਹਨਾਂ ਦੇ ਟ੍ਰੈਂਡਿੰਗ 'ਚ ਚੱਲ ਰਹੀ ਹੈ ਪੰਜਾਬੀਓ। ਤੇ ਤੁਹਾਨੂੰ ਆਪਾਂ ਇੱਦਾਂ ਨਹੀਂ ਕਹਿ ਰਹੇ ਹਾਂ ਤੇ ਇੱਦਾਂ ਆਪਣਾ ਵੀਰ ਜੱਸ ਕਹਿ ਰਿਹਾ। ਤੇ ਅਗਰ ਤੁਸੀਂ ਜੱਸ ਵੀਰ ਦੇ ਫੈਨ ਹੋ ਜਾਂ ਜੱਸ ਵੀਰ ਨੂੰ ਤੁਸੀਂ ਪਿਆਰ ਕਰਦੇ ਹੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਠੀਕ ਹੈ ਪੰਜਾਬੀਓ? ਤੇ ਕਰਦੇ ਹਾਂ ਸਟਾਰਟ ਵੀਡੀਓ, ਕਰੋ ਚੈੱਕ ਵੀਡੀਓ।
ਆਹ ਦੇਖ ਲਓ ਕਿਸ ਡੇ ਮਨਾਈ ਜਾਂਦੇ ਨੇ, ਨੁੰਨੀ ਬਦਮਾਸ਼ ਡੇ ਮਨਾਉਂਦੇ ਫਿਰਦੇ ਨੇ। ਸਾਨੂੰ ਆ ਉਮਰ 'ਚ ਤਿੱਤੜ ਨਹੀਂ ਧੋਣੇ ਆਉਂਦੇ ਸੀ। ਕਾਸ ਕੋਈ ਤਰਸ ਡੇ ਵੀ ਹੁੰਦਾ, ਕੋਈ ਸਾਡੇ ਤੇ ਵੀ ਤਰਸ ਕਰ ਲੈਂਦੀ। ਸਾਨੂੰ ਤਾਂ ਕੋਈ ਇਹ ਵੀ ਨਹੀਂ ਕਹਿੰਦੀ ਮੈਂ ਸੋਚ ਕੇ ਦੱਸੂਗੀ, ਸਿੱਧੇ ਹੀ ਐ ਕਹਿੰਦੀ ਦਫਾ। ਹਾਏ ਓਏ ਰੱਬਾ, ਸਾਡੀ ਨਾਲ ਤੂੰ ਇੰਨੀ ਮਾੜੀ ਕਿਉਂ ਕਰਦਾ? ਅਸੀਂ ਆ ਉਮਰ 'ਚ ਮੰਮੀ ਨੂਨੀ ਵਿੱਚ ਆ ਗਈ ਨੂਨੀ। ਅੱਜ ਕੱਲ ਦੇ ਜਵਾਕ ਦੇਖ ਲਓ, ਸਹੇਲੀਆਂ ਚੱਕੀ ਪਏ। ਰੱਬਾ, ਅਸੀਂ ਕੀ ਮਾੜਾ ਕਰਤਾ ਤੇਰਾ? ਤੂੰ ਸਾਨੂੰ ਇਹੀ ਭੇਜਿਆ ਵੀ ਤੁਸੀਂ ਘਰਦਿਆਂ ਦੇ ਸੌਦੇ ਪੱਤੇ ਲਿਆਉਣਾ ਜਾਂ ਘਰਦਿਆਂ ਦਾ ਕੰਮ ਕਾਰ ਕਰਨਾ। ਅਸੀਂ ਤੇਰਾ ਕੀ ਮਾੜਾ ਕਰਤਾ? ਅਸੀਂ ਤੇਰੀ ਕਿਹੜੀ ਜ਼ਮੀਨ ਦੱਬ ਲਈ? ਸਾਡੀ ਵੀ ਸੁਣ ਲਾ, ਨਿੱਕੇ ਨਿੱਕੇ ਜਵਾਕ ਦੇਖ ਲੈ। ਉਹ ਨੱਬੇ ਵਾਲਿਓ, ਕੋਈ ਵਧੀਆ ਜ਼ਹਿਰ ਲਿਆਓ ਜਾਂ ਕੋਈ ਨਹਿਰ ਨੂਹਰ ਦੇਖੋ ਮਾਰੀਏ ਸਾਲ।
ਹਾਂਜੀ ਪੰਜਾਬੀ, ਕਿੱਦਾਂ ਲੱਗੀ ਜੇ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਜੇ ਕਿ ਫੇਸਬੁੱਕ ਤੇ ਫੇਸਬੁੱਕ ਨੂੰ ਪੇਜ ਲਾਈਕ ਕਰ ਲਿਓ ਤੇ ਇੰਸਟਾਗ੍ਰਾਮ ਤੇ ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ ਪੰਜਾਬੀਓ? ਆਪਾਂ ਜੇ ਐਸ ਆਰ ਚੈਨਲ ਦੇ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ ਤੇ ਦੱਬ ਕੇ ਵੀਰ ਆਪਣੇ ਨੂੰ ਛੋਟੇ ਭਰਾ ਨੂੰ ਸਪੋਰਟ ਤੁਸੀਂ ਜ਼ਰੂਰ ਕਰਿਓ, ਠੀਕ ਹੈ ਪੰਜਾਬੀਓ? ਮਿਲਦੇ ਆਪਾਂ ਨੈਕਸਟ ਵੀਡੀਓ। ਸਰ ਸਤਿ ਸ਼੍ਰੀ ਅਕਾਲ ਜੀ।